ਸਰ ਹਿੰਦ ਦਾ ਬੁਰਜ ਸੀ ਠੰਡਾ, ਪਰ ਨਾਮ ਦੀ ਅੱਗ ਜਗਦੀ ਸੀ। ਮਾਤਾ ਗੁਜਰੀ ਸੰਭਾਲ ਰਹੀ ਆ, ਜ਼ਿੰਦਗੀ ਵੀ ਕਹੀਂ ਹਰਦੀ ਸੀ। ਹੇ ਵਾਹਿਗੁਰੂ, ਮੇਰਾ ਮਨ ਵੀ ਉਹਨਾਂ ਵਰਗਾ ਨਿਡਰ ਕਰ ਦੇ, ਸਾਹਿਬਜ਼ਾਦਿਆਂ ਦਾ ਪਿਆਰ ਦਿਲ ਅੰਦਰ ਸਦਾ ਅਮਰ ਕਰ ਦੇ। ਸਾਹਿਬਜ਼ਾਦਿਆਂ ਦਾ ਪਿਆਰ ਦਿਲ ਅੰਦਰ ਸਦਾ ਅਮਰ ਕਰ ਦੇ। ਨਿੱਕੇ ਨਿੱਕੇ ਬਾਦਸ਼ਾਹ ਸਨ ਜ਼ੋਰਾਵਰ ਫਤਿਹ ਦੇ ਨਾਮ। ਸ਼ਹਾਦਤ ਦੀ ਲਿਖ ਦਿੱਤੀ ਗਾਥਾ, ਉੱਚਾ ਕਰ ਦਿੱਤਾ ਧਰਮ ਤੇ ਕਾਮ, ਉੱਚਾ ਕਰ ਦਿੱਤਾ ਧਰਮ ਤੇ ਕਾਮ। ਨੀਂਹ ਰੱਖੀ ਜ਼ੋਰ ਹੌਸਲੇ ਦੀ, ਨਿੱਕੀ ਉਮਰ 'ਚ ਵੱਡੀ ਸ਼ਾਨ। ਸੱਚ ਲਈ ਜਾਨ ਨਿਛਾਵਰ ਕੀਤੀ, ਸਾਡਾ ਹੋ ਗਿਆ ਰੋਸ਼ਨ ਮਾਣ। ਸੱਚ ਲਈ ਜਾਨ ਨਿਛਾਵਰ ਕੀਤੀ, ਸਾਡਾ ਹੋ ਗਿਆ ਰੋਸ਼ਨ ਮਾਣ। ਮਾਤਾ ਗੁਜਰੀ ਦੀ ਸਹਿਣਸ਼ੀਲਤਾ ਅਜੇ ਵੀ ਦਿਲ ਹਿਲਾ ਜਾਂਦੀ। ਨਾਮ ਜਪਦੀ ਜਪਦੀ ਜਿੰਦ ਰੱਬ ਦੇ ਦਰ 'ਚ ਲਿਵ ਲਾ ਜਾਂਦੀ। ਹੇ ਵਾਹਿਗੁਰੂ, ਮੇਰਾ ਮਨ ਵੀ ਉਹਨਾਂ ਵਰਗਾ ਨਿਡਰ ਕਰ ਦੇ, ਸਾਹਿਬਜ਼ਾਦਿਆਂ ਦਾ ਪਿਆਰ ਦਿਲ ਅੰਦਰ ਸਦਾ ਅਮਰ ਕਰ ਦੇ। ਸਾਹਿਬਜ਼ਾਦਿਆਂ ਦਾ ਪਿਆਰ ਦਿਲ ਅੰਦਰ ਸਦਾ ਅਮਰ ਕਰ ਦੇ।